ਦੱਦੂ ਦੀ ਦਾਦੀ ਦੇ ਦੋ ਦੰਦ ਦੁਖਦੇ, ਦੰਦਾਂ ਦੀ ਦੁਕਾਨਦਾਰ ਆ, ਦੰਦਾਂ ਦੀ ਦਵਾਈ ਦੇ।
ਦੰਦਾਂ ਦੀ ਦਾਦੀ ਨੇ ਦਾਦੀ ਦੇ ਦੰਦ ਦੁਖਦੇ, ਉਹਨਾਂ ਨੂੰ ਦਵਾਈ ਦੇ।
ਜਨਾਨੀ ਨੇ ਦੁੱਧ ਪੀਤਾ ਸੋ ਗਿਆ।
ਲੰਮਾ ਸਲੰਮਾ ਆਦਮੀ, ਪਰਛਾਵਾਂ ਉਹਦਾ ਹੈ ਹੀ ਨਹੀਂ।
ਉਹ ਮੈਡਮ ਦੀ ਗੱਲਾਂ ਹੀ ਪਤਾ ਨਹੀਂ ਕਿੱਦਾਂ ਦੀ ਕਰਦੇ ਪਏ, ਮੈਨੂੰ ਤਾਂ ਸਮਝ ਨਹੀਂ ਆ ਰਹੀ ਤੁਹਾਡੀ ਗੱਲ। ਐ ਜਿੱਦਾਂ ਦੀ ਗੱਲਾਂ ਕਰ, ਲੰਮਾ ਪੈ ਜਾਣਾ ਤੇ।
ਇੱਕ ਮਿੰਟ ਮੈਡਮ, ਖੋਲੋ ਕੈਮਰੇ ਦੇਖ ਲਓ।
ਸਾਰਾ ਬਰੋਲੀ ਕਹਿੰਦਾ, ਮੈਡਮ ਵੀ ਕਹਿੰਦੇ ਕੰਮ ਖਤਰੇ ਵਾਲਾ।
ਜਸਟ ਆਪਾਂ ਪਹਿਲੇ ਲੈਟਰ ਬਾਰੇ ਸੋਚੋ। ਇੱਕ ਮਿੰਟ ਯਾਰ।
ਹਾਂਜੀ ਹਾਂਜੀ।
ਦੂਜੇ ਬਾਰੇ, ਤੀਜੇ ਬਾਰੇ, ਸਾਰੇ ਬਾਰੇ।
ਪਹਿਲੇ ਲੜ
ਦੱਦੂ ਦੀ ਦਾਦੀ ਦੇ ਦੋ ਦੰਦ ਦੁਖਦੇ, ਦੰਦਾਂ ਦੀ ਦਵਾਈ ਹੈ।
ਦੱਦੂ ਦੀ ਦਾਦੀ ਦੇ ਦੋ ਦੰਦ ਦੁਖਦੇ, ਦੰਦਾਂ ਦੀ ਦੁਕਾਨਦਾਰ ਆ, ਦੰਦਾਂ ਦੀ ਦਵਾਈ ਦੇ।
ਕੀ ਡੱਡੂ ਬਿਮਾਰ ਹੋ ਗਿਆ?
ਮਨੁੱਖ ਦੀ ਜ਼ਿੰਦਗੀ ਦੇ ਵਿੱਚ ਉਹ ਟਾਈਮ ਕਦੋਂ ਆਂਦਾ ਜਦੋਂ ਇੱਕ ਸੈਕਿੰਡ ਦੇ ਲਈ ਹਾਰਟ ਬੀਟ ਰੁਕ ਜਾਂਦੀ ਹੈ?
ਜਦੋਂ ਪਤਾ ਲੱਗੇ ਫੋਨ ਘਰੇ ਡੈਡੀ ਕੋਲ।
ਜਦੋਂ ਫੋਨ ਫੜ ਹੋਏ।
ਦੱਦੂ ਦੀ ਦਾਦੀ ਦੇ ਦੋ ਦੰਦ ਦੁਖਦੇ, ਦੰਦਾਂ ਦੀ ਦੁਕਾਨਦਾਰ ਆ, ਦੰਦਾਂ ਦੀ ਦਵਾਈ ਦੇ।
ਬਸ ਦੱਦੂ ਦੀ ਦਾਦੀ ਤੱਕ ਹੀ ਰਹਿ ਜਾਣਾ ਮੈਂ।
Heaven India Tv ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਪ੍ਰੋਗਰਾਮ ਗੱਲਾਂ ਤੇ ਗੱਲਾਂ ਦੇ ਵਿੱਚ ਤੁਹਾਡੇ ਸਾਰਿਆਂ ਦਾ ਨਿੱਘਾ ਸਵਾਗਤ ਹੈ ਤੇ ਖਾਸ ਪ੍ਰੋਗਰਾਮ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਪਹੁੰਚੇ ਹਾਂ, ਜਿਸ ਪ੍ਰੋਗਰਾਮ ਦੇ ਵਿੱਚ ਬੁਝਾਰਤਾਂ ਪੁੱਛਾਂਗੇ, ਕੁਝ ਟੰਗ ਟਵਿਸਟਰ ਪੁੱਛਾਂਗੇ ਤੇ ਕੁਝ ਆਮ ਗੱਲਾਂ ਹੋਣਗੀਆਂ ਆਮ ਪਬਲਿਕ ਦੇ ਨਾਲ। ਸੋ ਸ਼ੁਰੂਆਤ ਕਰਦੇ ਹਾਂ ਆਪਣੇ ਇਸ ਪ੍ਰੋਗਰਾਮ ਦੀ, ਕਿਉਂਕਿ ਜਲੰਧਰ ਦੇ ਆਦਰਸ਼ ਨਗਰ ਚੌਪਾਟੀ ਦੇ ਵਿੱਚ ਪਹੁੰਚ ਚੁੱਕੇ ਹਾਂ, ਜਿੱਥੇ ਰੌਣਕਾਂ ਲੱਗ ਚੁੱਕੀਆਂ ਨੇ ਤੇ ਇੱਥੇ ਬਹੁਤ ਸਾਰੇ ਲੋਕ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਨਾਲ ਇਹ ਗੱਲਾਂ ਦੀ ਸ਼ੁਰੂਆਤ ਕਰਦੇ ਹਾਂ। ਸੋ ਪ੍ਰੋਗਰਾਮ ਨੂੰ ਸ਼ੁਰੂ ਕਰਦੇ ਹਾਂ, ਆਓ। Heaven India Tv ਦੇ ਨਾਲ ਜੁੜੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਮੇਰੇ ਯਾਨੀ ਕਿ ਸਿਮਰਨ ਦੇ ਵੱਲੋਂ ਨਿੱਘਾ ਸਵਾਗਤ ਹੈ। ਪ੍ਰੋਗਰਾਮ ਗੱਲਾਂ ਤੇ ਗੱਲਾਂ ਦੇ ਵਿੱਚ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਨਿੱਘਾ ਸਵਾਗਤ। ਤੇ ਅੱਜ ਅਸੀਂ ਗੱਲਬਾਤ ਕਰਾਂਗੇ ਕੁਝ ਖਾਸ ਗੱਲਾਂ ਨੂੰ ਲੈ ਕੇ। ਗੱਲਾਂ ਹੋਣਗੀਆਂ ਜਿਹੜੀਆਂ ਤੁਹਾਡੇ ਸਾਡੇ ਦੇ ਨਾਲ ਜੁੜੀਆਂ ਹੋਣਗੀਆਂ ਤੇ ਨਾਲ ਦੀ ਨਾਲ ਕੁਝ ਬੁਝਾਰਤਾਂ ਪੁੱਛਾਂਗੇ, ਕੁਝ ਇਹਨਾਂ ਦੇ ਕੋਲੋਂ ਫਨੀ ਕੁਐਸਚਨਸ ਪੁੱਛਣ ਦੀ ਕੋਸ਼ਿਸ਼ ਕਰਾਂਗੇ ਤੇ ਟੰਗ ਟਵਿਸਟਰ ਵੀ ਪੁੱਛਾਂਗੇ। ਸੋ ਗੱਲਬਾਤ ਕਰਦੇ ਹਾਂ, ਕੁਝ ਮੁੰਡੇ ਮੌਜੂਦ ਹੈ। ਵੀਰੇ, ਕੀ ਨਾਮ ਹੈ ਤੁਹਾਡਾ?
ਵਿਵੇਕ ਭਾਰਦਵਾਜ।
ਅੱਛਾ, ਕਿੱਥੋਂ ਆਏ ਹੋ?
ਇੱਥੋਂ ਹੀ ਲੋਕਲ ਹੀ ਆ।
ਜਲੰਧਰ ਤੋਂ ਹੀ ਹੋ?
ਹਾਂਜੀ ਹਾਂਜੀ।
ਕੀ ਕਰਦੇ ਹੋ?
ਮੈਂ ਜੌਬ ਕਰਦਾ।
ਜੌਬ ਕਰਦੇ? ਜੌਬ ਕਿੱਥੇ ਕਰਦੇ?
ਮੈਂ ਫੈਕਟਰੀ 'ਚ ਅਕਾਊਂਟੈਂਟ ਹਾਂ।
ਅੱਛਾ, ਅਕਾਊਂਟੈਂਟ ਆ।
ਹਾਂਜੀ।
ਤੇ ਤੁਹਾਡਾ ਮੈਥ ਤਾਂ ਬਹੁਤ ਵਧੀਆ ਹੋਣਾ ਨਾ?
ਮੈਂ ਠੀਕ ਹੈ, ਨਾਰਮਲ।
ਠੀਕ ਹੀ ਹੈ, ਨਾਰਮਲ ਹੈ।
ਹਾਂਜੀ।
ਸਕੂਲ 'ਚ ਕਿੱਦਾਂ ਦੇ ਸੀ ਪੜਨ 'ਚ?
ਨਾਰਮਲ ਠੀਕ ਠਾਕ ਹੀ ਸੀਗੇ ਜ਼ਿਆਦਾ।
ਨਾਰਮਲ ਹੀ ਠੀਕ ਠਾਕ ਹੈ।
ਹਾਂਜੀ।
ਅੱਛਾ, ਤੇ ਜਿਹੜੇ ਇੰਟੈਲੀਜੈਂਟ ਬੱਚੇ ਸੀ ਉਹ ਕਿਤੇ ਇਦਾਂ ਲੱਗੇ ਅਕਾਊਂਟੈਂਟ ਵਗੈਰਾ, ਕਿਤੇ ਹੋਰ ਸੀਏ ਵਗੈਰਾ?
ਨਹੀਂ, ਰੁਲਦੇ ਫਿਰਦੇ ਇੱਥੇ ਹੀ।
ਰੁਲਦੇ ਫਿਰਦੇ ਆ। ਤੇ ਤੁਹਾਡੀ ਤਾਂ ਟੋਰ ਹੋ ਗਈ।
ਹਾਂਜੀ। ਉਹ ਮੇਰੀ ਆਪਣੀ ਫੈਕਟਰੀ ਭੂਆ ਦੀ ਨਾ।
ਅੱਛਾ, ਆਪਣੀ ਫੈਕ- ਆਪਣੀ ਫੈਕਟਰੀ ਦਾ ਫਾਇਦਾ ਵਾ ਨਾ। ਅੱਛਾ ਚਲੋ, ਤੁਹਾਨੂੰ ਫਿਰ ਆਪਾਂ ਨਾ ਇੱਕ ਟੰਗ ਟਵਿਸਟਰ ਪੁੱਛਦੇ ਆ, ਮਤਲਬ ਕਿ ਬੋਲ ਕੇ ਦੱਸਦੇ ਆ, ਤੁਸੀਂ ਸੇਮ ਰਿਪੀਟ ਕਰਨਾ। ਦੱਦੂ ਦੀ ਦਾਦੀ ਦੇ ਦੋ ਦੰਦ ਦੁਖਦੇ, ਦੰਦਾਂ ਦੇ ਦੁਕਾਨਦਾਰ ਦੰਦਾਂ ਦੀ ਦਵਾਈ ਦੇ।
ਭੁੱਲ ਗਿਆ ਇਹਨੂੰ, ਪੜਿਆ ਨਹੀਂ। ਚੱਲ ਤੂੰ ਆ ਯਾਰ। ਦੱਦੂ ਦੇ ਦੋ ਦੰਦ ਦੁਖ ਰਹੇ।
ਨਹੀਂ ਨਹੀਂ, ਦੱਦੂ ਦੀ ਦਾਦੀ ਦੇ ਦੋ ਦੰਦ ਦੁਖਦੇ, ਦੰਦਾਂ ਦੇ ਦੁਕਾਨਦਾਰ ਦੰਦਾਂ ਦੀ ਦਵਾਈ ਦੇ।
ਕਿੱਦਾਂ? ਦੰਦਾਂ ਦੀ ਦੂਧੀ ਦੀ ਦੁੱਧਾ ਕੀ
ਤੁਸੀਂ ਦੱਸੋ ਕੀ ਕਹਿ ਰਹੇ ਸੀਗੇ?
ਮੈਨੂੰ ਆਦਰ ਉਹਨੂੰ ਪੁੱਛੋ।
ਨਹੀਂ ਨਹੀਂ, ਰਿਪੀਟ ਤਾਂ ਕਰੋ ਤੁਸੀਂ ਕੋਸ਼ਿਸ਼।
ਦੁਬਾਰਾ ਬੋਲੋ ਤੁਸੀਂ।
ਦੱਦੂ ਦੀ ਦਾਦੀ ਦੇ ਦੋ ਦੰਦ ਦੁੱਖ ਦੇ, ਦੰਦਾਂ ਦੀ ਦੁਕਾਨਦਾਰ ਆ, ਦੰਦਾਂ ਦੀ ਦਵਾਈ ਦੇ।
ਦੰਦਾਂ ਦੀ ਦਾਦੀ ਨੇ ਦਾਦੀ ਦੇ ਦੰਦ ਦੁੱਖਦੇ, ਉਹਨਾਂ ਨੂੰ ਦਵਾਈ ਦੇ।
ਤਾਂ ਸੋ ਗਿਆ।
ਦੱਸੋ ਦੱਸੋ।
ਇਹਨੂੰ ਪੁੱਛੋ, ਇਹ ਵੀਰ ਬੰਦਾ।
ਪਹਿਲਾਂ ਰਿਪੀਟ ਤੁਸੀਂ।
ਦੰਦੂ ਦੀ ਦਾਦੀ ਨੇ ਦੰਦ ਦੀ ਦਵਾਈ ਲਈ।
ਤੁਸੀਂ ਕਰੋ ਵੀਰੇ ਟਰਾਈ।
ਇੱਕ ਬੰਦਾ ਉਹਦਾ ਟੇਬਲ ਤੇ ਮੂੰਹ ਰਖਾ ਕੇ ਚੱਲ ਇੱਕ
ਤੁਸੀਂ
ਮੈਂ ਤਾਂ ਹੀ ਤਾਂ ਉੱਠਿਆ।
ਇੱਕ ਵਾਰ ਟਰਾਈ ਤਾਂ ਕਰੋ।
ਕੀ ਬੋਲਣਾ?
ਦੱਦੂ ਦੀ ਦਾਦੀ ਦੇ ਦੋ ਦੰਦ ਦੁੱਖ ਦੇ, ਦੰਦਾਂ ਦੀ ਦੁਕਾਨਦਾਰ ਆ, ਦੰਦਾਂ ਦੀ ਦਵਾਈ ਦੇ।
ਦੱਦੂ ਦੀ ਦਾਦੀ ਦੇ ਦੋ ਦੰਦ ਦੁੱਖ ਦੇ, ਦੰਦਾਂ ਦੀ ਦਵਾਈ ਹੈ।
ਦੰਦਾਂ ਦੀ ਦਵਾਈ।
ਜੋ ਵੀ ਸੁਣੇ।
ਇਹ ਬੋਲ ਸਕਦਾ ਬੰਦਾ।
ਤੁਸੀਂ ਖੁਦ ਤਾਂ ਟਰਾਈ ਕਰੋ, ਬਾਕੀਆਂ ਦਾ ਰੈਫਰੈਂਸ ਕਰ ਰਹੇ ਹੋ।
ਚੱਲ ਚੱਲ, ਇੱਧਰ ਆ ਗਿਆ। ਉਹ ਮੇਰੇ ਤੋਂ ਨਹੀਂ ਬੋਲੇ ਜਾਣਾ।
ਦੁਬਾਰਾ ਬੋਲੋ, ਫੇਰ ਬੋਲਦੇ ਆ।
ਚਲੋ ਦੁਬਾਰਾ।
ਦੱਦੂ ਦੀ ਦਾਦੀ ਦੇ ਦੋ ਦੰਦ ਦੁੱਖ ਦੇ, ਦੰਦਾਂ ਦੀ ਦੁਕਾਨਦਾਰ ਆ, ਦੰਦਾਂ ਦੀ ਦਵਾਈ ਦੇ।
ਕੀ ਡੱਡੂ ਬਿਮਾਰ ਹੋ ਗਿਆ?
ਡੱਡੂ
ਦੇ ਦੋ ਦੰਦ ਦੁੱਖਦੇ, ਦੱਦੂ ਦੀ ਦਾਦੀ ਲੈ ਪੰਜ ਵਾਰੀ।
ਪੰਜ ਵਾਰ ਰਿਪੀਟ ਕਰਨਾ।
ਪਹਿਲਾਂ ਫਿਊਜ਼ਨ ਬੁਲਾਓ ਮੈਡਮ।
ਹਾਂਜੀ।
ਪਹਿਲਾਂ ਇੱਕ
ਇੱਧਰ ਆ, ਚੰਨੀ ਦੀ ਦਾਦੀ ਦੇ ਨਹੀਂ ਦੁਖਦੇ ਇੰਨੇ ਦੰਦ।
ਚੰਨੀ ਕੌਣ ਹੈ? ਚਲੋ ਕਰੋ।
ਦੱਦੂ ਦੱਦੂ ਦੀ
ਫੁੱਟਬਾਲ ਚੌਂਕ ਨਾਕਾ ਤਾਂ ਨਹੀਂ ਲੱਗਾ।
ਦੱਦੂ ਦੀ ਦਾਦੀ ਦੇ ਦੋ ਦੰਦ ਦੁੱਖਦੇ।
ਕਿੱਥੋਂ ਆ ਗਿਆ?
ਅੱਗੇ ਅੱਗੇ।
ਦੋ ਦੰਦ
ਦੁੱਖਦੇ, ਦੱਦੂ ਦੀ ਦਾਦੀ ਦੇ ਦੋ ਦੰਦ ਦੁਖਦੇ।
ਅੱਛਾ।
ਦੰਦੂ
ਦਾਦੀ ਨਹੀਂ ਦੁਖੇ, ਇਹਨਾਂ ਦੇ ਦੁਖੇ।
ਮੈਡਮ ਪਤਾ ਨਹੀਂ, ਸਮਝ ਨਹੀਂ ਆ ਕੁਝ ਹੋਰ।
ਪੁੱਛ ਲਓ। ਚਲੋ ਦੱਸੋ, ਚਲੋ ਬੁਝਾਰਤਾਂ ਪੁੱਛਦੇ ਤੁਹਾਡੇ ਕੋਲ। ਲੰਮਾ ਸਲੰਮਾ ਆਦਮੀ, ਪਰਛਾਵਾਂ ਉਹਦਾ ਹੈ ਹੀ ਨਹੀਂ।
ਕੁਛ ਨਹੀਂ।
ਇਹਦਾ ਜਵਾਬ ਦਿਓ।
ਕੀ ਹੈ, ਇੱਕ ਵਾਰੀ ਬੋਲਿਓ।
ਲੰਮਾ ਸਲੰਮਾ ਆਦਮੀ, ਪਰਛਾਵਾਂ ਉਹਦਾ ਹੈ ਹੀ ਨਹੀਂ।
ਸਾਈਡ ਉਹ ਤੋਂ ਪਾਉਂਦੇ। Pillar pillar pillar.
ਹਾਂਜੀ।
ਪਿੱਲਰ।
ਆਦਮੀ ਗਿਆ।
ਲੰਮਾ ਸਲੰਮਾ ਆਦਮੀ, ਪਰਛਾਵਾਂ ਉਹਦਾ ਹੈ ਹੀ ਨਹੀਂ।
ਮੇਰਾ ਤਾਂ ਹੈਗਾ, ਇਹ ਲੰਬੇ ਸਮੇਂ ਹੈਗੇ।
ਕਿਉਂਕਿ ਇਹ ਧੁੱਪ 'ਚ ਨਹੀਂ ਖੜਾ, ਕਿਉਂਕਿ ਧੁੱਪ 'ਚ ਨਹੀਂ ਖੜਾ।
ਬਹਿ ਕੇ ਗੱਲ ਕਰ ਭਰਾਵਾ, ਮਾਈਕ ਉੱਤੇ ਕਰਨਾ ਪੈ ਰਿਹਾ ਤੇਰਾ।
ਦੱਸੋ ਵੀ ਦੱਸੋ।
ਦੱਸੋ। ਦੱਦੂ ਦੀ ਦਾਦੀ ਦੇ ਦੋ ਦੰਦ।
ਉਹ ਨਹੀਂ, ਲੰਮਾ ਸ਼ੋਮਾ ਆਦਮੀ।
ਥੋੜਾ ਪਿੱਛੇ ਥੁੱਕ ਪੈਣਾ ਵਿੱਚ।
ਦੱਸੋ ਵੀਰੇ।
ਦੱਸ ਦੇ ਯਾਰ।
ਕੀ ਦੱਸਾਂ?
ਦੱਦੂ ਦੀ ਦਾਦੀ ਦੇ ਦੋ ਦੰਦ ਦੁੱਖਦੇ।
ਰਾਤ ਹੈਗੀ ਹੈ, ਤਾਂ ਕਰਕੇ ਨਹੀਂ ਉਹਦਾ ਪਰਛਾਵਾਂ ਆ ਰਿਹਾ।
ਨਹੀਂ ਨਹੀਂ, ਕੀ ਹੋ ਸਕਦੀ ਇਹੋ ਜਿਹੀ ਕੀ ਅਸ਼ਾ?
ਸ਼ਹਿ ਸ਼ਹਿ
ਇੰਨਾ ਇੰਨਾ ਅਜੇ ਪੜਨਾ, ਮੈਂ ਪੜ੍ਹ ਕੇ ਆਵਾਂਗਾ ਨਾ, ਉਦੋਂ ਦੱਸਾਂਗਾ।
ਮਾੜਾ ਇੱਧਰੋਂ ਹਵਾ ਆਂਦੇ।
ਅੱਛਾ, ਮਨੁੱਖ ਦੀ ਜ਼ਿੰਦਗੀ ਦੇ ਵਿੱਚ ਉਹ ਟਾਈਮ ਕਦੋਂ ਆਂਦਾ ਜਦੋਂ ਇੱਕ ਸੈਕਿੰਡ ਦੇ ਲਈ ਹਾਰਟ ਬੀਟ ਰੁਕ ਜਾਂਦੀ ਆ?
ਜਦੋਂ ਪਤਾ ਲੱਗੇ ਫੋਨ ਘਰੇ ਡੈਡੀ ਕੋਲ ਹੈ, ਜੋ ਡੈਡੀ ਨੇ ਫੋਨ ਖੋਲ ਲਿਆ ਹੋਵੇ।
ਇਹੋ ਜਿਹਾ ਕੀ ਫੋਨ ਜਿਹੜਾ ਡੈਡੀ ਫੋਨ ਦੇਖਦਾ?
ਗੋਲੀ ਨਾ ਖਾਧੀ ਹੋਵੇ।
ਤੁਹਾਡਾ ਬੀਪੀ ਘਟਦਾ ਵੱਧਦਾ ਹੀ?
ਨਹੀਂ, ਜਿੰਦਾ ਜਿੰਦਾ ਤੁਸੀਂ ਸਵਾਲ ਪੁੱਛਿਆ ਉਹਦੀ ਗੱਲ ਕਰ ਰਹੇ ਹੋ।
ਨਹੀਂ, ਦੱਸੋ ਵੀਰੇ। ਦੱਸੋ। ਹਾਂਜੀ, ਦੱਸੋ।
ਜੋ ਸੱਚਾ ਪਿਆਰ ਛੱਡ ਕੇ ਜਾਵੇ।
ਕਦੋਂ ਛੱਡ ਕੇ ਗਿਆ ਤੁਹਾਡਾ?
ਬਸ ਚੱਲ ਗਿਆ ਮੈਡਮ, ਹੁਣ ਵਾਪਸ ਵੀ ਨਹੀਂ ਆਣਾ।
ਵਾਪਸ ਨਹੀਂ ਆਉਣਾ? ਕੀ ਕਾਰਨ ਹੈ?
ਬਸ ਕਾਰਨ ਮੈਡਮ ਪਰਸਨਲ ਥੋੜਾ।
ਤੇ ਜੇ ਤੁਹਾਡਾ ਪਾਰਟਨਰ ਤੁਹਾਡੀ ਵੀਡੀਓ ਦੇਖ ਰਿਹਾ ਹੋਵੇ ਤਾਂ ਕੀ ਕਹੋਗੇ?
ਇਹਨੂੰ ਬਲੌਕ ਕੀਤਾ ਹੈ।
ਹਾਂਜੀ।
ਇਹਨੂੰ ਬਲੌਕ ਕੀਤਾ ਹੈ ਇਹਨੇ।
ਇਹਨੂੰ ਬਲੌਕ ਕੀਤਾ।
ਤੁਹਾਡੇ ਦੋਸਤ ਵੀ ਤੁਹਾਡਾ ਮਜ਼ਾਕ ਉਡਾਉਂਦੇ ਆ।
ਮੈਮ ਭਰਾਦਾਰੀ ਹੈ, ਤੁਹਾਨੂੰ ਪਤਾ ਆਪਣੀ। ਇਹਨਾਂ ਨਾਲ ਤਾਂ ਮੈਮ ਖੁਸ਼ੀ ਹੈ ਆਪਣੀ, ਇਹਨਾਂ ਨੇ ਤਾਂ ਸੰਭਾਲਿਆ ਸਾਨੂੰ।
ਓਏ, ਅਸੀਂ ਨਹੀਂ ਸੰਭਾਲਿਆ, ਫੁਕਰੀਆਂ ਮਾਰਦਾ।
ਚਲੋ ਦੱਸੋ ਫਿਰ ਕੀ ਆਨਸਰ ਹੋ ਸਕਦਾ?
ਕਿੱਦਾਂ ਮੈਡਮ?
ਮਨੁੱਖ ਦੀ ਜ਼ਿੰਦਗੀ ਦੇ ਵਿੱਚ ਉਹ ਟਾਈਮ ਕਦੋਂ ਆਉਂਦਾ ਜਦੋਂ ਇੱਕ ਸੈਕਿੰਡ ਦੇ ਲਈ ਹਾਰਟ ਬੀਟ ਬੰਦ ਹੋ ਜਾਂਦੀ?
ਇੱਕ ਹੋਰ ਆਇਆ ਮੈਡਮ, ਇਹ ਤੋਂ ਲੋ ਸਵਾਲ, ਇਹ ਤੋਂ ਲੋ, ਇਹ ਤੋਂ
ਇਹਦੇ ਕੋਲੋਂ ਬੰਦਾ ਉਹ ਗ੍ਰੇਟ ਮੈਜੀਸ਼ੀਅਨ ਹੈ ਮੈਮ, ਬਹੁਤ ਤਗੜਾ।
ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ, ਇੱਧਰ ਆ ਜਾਓ ਵੀਰੇ।
ਚੱਲ ਮਾੜਾ ਜਿਹਾ ਮੈਜਿਕ, ਮਾੜਾ ਮੈਜਿਕ ਦਿਖਾ ਦੋ, ਮਾੜਾ ਮੈਜਿਕ ਦਿਖਾਣਾ ਹੈ।
ਇੱਧਰ ਆ, ਆਪਾਂ ਮੈਜਿਕ ਦਿਖਾਣਾ।
ਮੈਜਿਕ
ਸਿਰ ਢੱਕ।
ਵੀਰੇ ਬਈ ਸਿਰ ਕਾਹਤੋਂ ਢੱਕਣਾ?
ਬਾਬੇ ਤੇ ਆਇਆ। ਅਰਦਾਸ ਹੋ ਰਹੀ ਵਾਹਿਗੁਰੂ।
ਮਾੜਾ ਮੈਜਿਕ, ਮਾੜਾ ਮੈਜਿਕ, ਮਾੜਾ ਮੈਜਿਕ ਦੇਖ ਲੈ ਹੁਣ।
ਬਾਬੇ ਦੇ ਆਇਆ ਬਾਬੇ।
ਇੱਕ ਮਿੰਟ ਯਾਰ, ਦੋ ਮਿੰਟ ਸਾਹ ਤੇ ਲੈਣ ਦੇ।
ਆ ਸਾਹ ਵੱਡਾ, ਚਲੋ ਆ ਗਿਆ।
ਜਾਓ ਇਹ ਪੀਨੂ ਲੈ ਕੇ ਆ ਮੇਰੇ ਲਈ ਕੁਛ ਪਹਿਲਾਂ।
ਕੀ ਹੈ?
ਓਹ
ਲੈ ਕੇ ਆਇਆ?
ਇਹ ਦੇ ਵੇਲੇ ਹੋਰ ਭਈਆ ਦੀ ਡਿਊਟੀ ਲੱਗੀ ਉੱਧਰ।
ਚਲੋ ਵੀਰੇ ਦੱਸੋ, ਮਨੁੱਖ ਦੀ ਟਾਈਮ ਮਤਲਬ ਲਾਈਫ ਦੇ ਵਿੱਚ ਉਹ ਟਾਈਮ ਕਦੋਂ ਆਉਂਦਾ ਜਦੋਂ ਇੱਕ ਸੈਕਿੰਡ ਦੇ ਲਈ ਹਾਰਟ ਬੀਟ ਰੁਕ ਜਾਂਦੀ ਆ?
ਉਹ ਆਪ ਦਸਵੀਂ ਦੋ ਵਾਰੀ ਫੇਲ ਹੈ ਮੈਡਮ।
ਸੱਚੀ ਵੀਰੇ ਦੋ ਵਾਰੀ ਫੇਲ ਹੋ?
ਆਇਆ ਕੀ ਗੱਲ, ਸਾਈਡ ਤੇ ਹੋ ਗਿਆ।
ਤਿੰਨ ਵਾਰੀ ਪੜ੍ਹੇ ਹੀ ਨਹੀਂ।
ਇੱਕ ਵਾਰੀ ਹੋਇਆ ਸੀ, ਘਰ ਦੇ ਵਿਸ਼ਵਾਸ ਉੱਠ ਗਿਆ, ਉਸ ਤੋਂ ਬਾਅਦ ਪੜਾਇਆ ਨਹੀਂ ਇਹਨੂੰ।
ਨਹੀਂ ਨਹੀਂ ਪੜਦਾ ਬਾਰ੍ਹਵੀਂ ਚ ਆ ਯਾਰ ਮੈਂ, ਏਦਾਂ ਨਹੀਂ ਕਹਿਣਾ।
ਦੋਵੇਂ ਅੱਧੀ ਅੱਧੀ ਪੜਦੇ ਨੇ।
ਦੱਸ ਦੇ ਮਾੜਾ ਮਨੁੱਖ ਜੀ, ਉਹ ਟਾਈਮ ਕਦੋਂ ਆਉਂਦਾ ਜਦੋਂ ਹਾਰਟ ਬੀਟ ਰੁਕਦੀ ਹੈ?
ਦੱਸੋ ਮੈਡਮ, ਪੁੱਛੋ ਕੁਛ।
ਦੱਸ ਬਹੁਤ
ਮਨੁੱਖ ਦੀ ਜ਼ਿੰਦਗੀ ਦੇ ਵਿੱਚ ਉਹ ਟਾਈਮ ਕਦੋਂ ਆਉਂਦਾ ਜਦੋਂ ਇੱਕ ਸੈਕਿੰਡ ਦੇ ਲਈ ਹਾਰਟ ਬੀਟ ਰੁਕ ਜਾਂਦੀ?
ਮੈਡਮ, ਤੁਸੀਂ ਕਿਹੜੀ ਕਿਤਾਬ ਪੜ੍ਹੀ ਦਾ ਪਹਿਲਾਂ ਸਾਨੂੰ?
ਮੈਡਮ, ਟਾਈਮ ਟੂਮ ਤਾਂ ਚਲੋ ਛੱਡੋ, ਇੰਨਾ ਮੈਨੂੰ ਪਤਾ ਕਿ ਜਿਹੜਾ ਬੰਦੇ ਨੂੰ ਸੱਤ ਮਿੰਟ ਮਿਲਦੇ ਮਰਨ ਤੋਂ ਬਾਅਦ, ਜਿਹੜੀ ਸਾਰੀ ਦੁਨੀਆ ਰੀ ਰੀਪਲੇ ਹੁੰਦੀ ਆ, ਇੰਨਾ ਮੈਨੂੰ ਇੰਨਾ ਪਤਾ ਹੈ।
ਟਾਈਮ ਬੁਰਾ ਹੀ ਹੈਗਾ।
ਇੱਕ ਸੁਣਨ ਦੇ, ਸੁਣਨ ਦੇ,
ਜਿੰਨਾ ਉਹ ਉਹ ਭਾਜੀ ਹਾਰਟ ਅਟੈਕ
ਉਹ ਉਹ ਤਾਂ ਹਾਰਟ ਅਟੈਕ ਆਂਦਾ ਨਾ।
ਸੁਣਨ ਦੇ, ਰੁਕ ਜਾ, ਸੁਣਾ,
ਕਿੱਧਰ ਪਹੁੰਚੇ ਵੇ ਤੁਸੀਂ?
ਅੱਛਾ ਦੱਸੋ ਦੱਸੋ ਤੁਸੀਂ ਕੀ ਕਹਿਣਾ?
ਆਇਆ ਤੂੰ ਵੀ।
ਦੱਸ ਦੱਸ।
ਬਸ ਮੈਡਮ, ਇੰਨਾ ਹੀ ਆਂਦਾ ਮੈਨੂੰ।
ਇਹ ਵੀ ਇਨਕੰਪਲੀਟ ਹੈ।
ਅੱਗੇ ਅੱਗੇ ਪੜਾਈ, ਅੱਗੇ ਕਾਪੀ ਚੱਲ ਗਈ ਸੀ, ਕਾਪੀ ਡਿੱਗ ਗਈ।
ਅੱਗੇ ਮੈਡਮ ਮੈਂ ਤੁਹਾਨੂੰ ਗੂਗਲ ਕਰਕੇ ਦੱਸ ਦਿੰਦਾ।
ਚਲੋ ਗੂਗਲ ਕਰੋ ਤੁਸੀਂ। ਚਲੋ ਤੁਹਾਡੇ ਕੋਲ ਇੱਕ ਇੱਕ ਟੰਗ ਟਵਿਸਟਰ ਤੁਹਾਡੇ ਕੋਲ ਪੁੱਛਦੇ ਆ।
ਤੁਸੀਂ ਕਿਹੜੀ ਕਿਤਾਬ ਪੜ੍ਹੀ ਮੈਡਮ, ਉਹ ਦੱਸੋ। ਅਸੀਂ ਉਹ ਚ ਪੁੱਛਣ
ਦੱਦੂ ਦੀ ਦਾਦੀ ਦੇ ਦੋ ਦੰਦ ਦੁਖਦੇ, ਦੰਦਾਂ ਦੀ ਦੁਕਾਨਦਾਰ ਦੰਦਾਂ ਦੀ ਦਵਾਈ ਦੇ।
ਮੈਡਮ, ਮੈਨੂੰ ਤਾਂ ਸਮਝ ਨਹੀਂ ਆਈ ਤੁਹਾਡੀ ਗੱਲ।
ਦੱਦੂ ਦੀ ਦਾਦੀ, ਪੰਜ ਵਾਰੀ ਰਿਪੀਟ ਕਰਨਾ।
ਏਅਰਪੋਰਟ ਲਾ।
ਦੱਦੂ ਦੀ ਦਾਦੀ ਦੇ ਦੋ ਦੰਦ ਦੁਖਦੇ, ਦੰਦਾਂ ਦੇ ਦੁਕਾਨਦਾਰ ਦੰਦਾਂ ਦੀ ਦਵਾਈ ਦੇ।
ਨਹੀਂ ਮੈਡਮ, ਇੱਕ ਕੋਈ ਬੋਲਿਆ ਨਹੀਂ ਜਾਣਾ।
ਟਰਾਈ ਕਰਨ ਚ ਕੀ ਜਾਂਦਾ?
ਉਹ ਨਹੀਂ ਮੈਡਮ, ਬੋਲੇ ਨਹੀਂ ਜਾਣਾ।
ਦੰਦਾਂ ਦੀ ਦਵਾਈ।
ਤੁਸੀਂ ਕਰ ਸਕਦੇ ਮੈਨੂੰ ਲੱਗਦਾ ਵੀਰੇ।
ਪੰਜ ਵਾਰੀ ਗਾਣਾ ਹੈ।
ਚੱਲ ਓਏ ਕੁੜੇ।
ਪੰਜ ਵਾਰੀ ਕਹਿਣਾ ਹੈ।
ਭੋਰੀ ਚਲੋ, ਸਾਡੇ ਵਾਈਫਾਈ ਲੱਗਾ।
ਕਿੱਦਾਂ ਕਿੱਦਾਂ?
ਦੱਦੂ ਦੇ ਦਾਦੀ
ਦੱਦੂ ਦੇ ਦੰਦੇ ਦੇ ਦੋ ਦੰਦ ਤੁੱਤ ਦੇ।
ਦੁੱਖਦੇ ਦੁੱਖਦੇ ਹੁੰਦਾ ਕਿ ਤੋਤਦੇ ਹੁੰਦਾ?
ਕੁਛ ਹੋਰ ਪੁੱਛੋ ਮੈਡਮ,
ਕੁਝ ਹੋਰ ਹੈ ਮੈਮ,
ਕੋਈ ਫਿਰ ਸੌਖਾ ਜਿਹਾ ਪੁੱਛੋ ਨਾ।
ਕੁਛ ਹੋਰ ਪੁੱਛੋ।
ਮੈਡਮ, ਕੋਈ ਸੌਖਾ ਜਿਹਾ ਸਵਾਲ ਪੁੱਛੋ, ਕਿੱਧਰ ਨੂੰ
ਸੌਖਾ ਜਿਹਾ ਥੋੜਾ,
ਭਾਈ ਦਾ ਨਾਮ ਪੁੱਛ ਲਓ।
ਦੀ ਗੱਲ ਹੈਗੇ ਦੇ ਉਹ।
ਨਹੀਂ ਨਹੀਂ, ਆਪਾਂ ਇਹੀ ਪੁੱਛਦੇ ਆ।
ਨਹੀਂ ਆ ਨਹੀਂ ਮੈਡਮ।
ਕੋਈ ਇੱਕ ਅੱਧਾ ਹੋਰ,
ਬੀਏ ਵਾਲੇ
ਇੱਕ ਅੱਧਾ ਹੋਰ ਸੌਖ।
ਕੋਈ ਇੱਕ ਅੱਧਾ ਹੋਰ ਪੁੱਛੋ।
ਕੁਐਸਚਨ ਲੈ ਗਏ ਤੁਸੀਂ ਸਿੱਧਾ।
ਲੰਮਾ ਸਲੰਮਾ ਆਦਮੀ ਪਰਛਾਵਾਂ ਉਹਦਾ ਹੈ ਹੀ ਨਹੀਂ।
ਉਹ ਮੈਡਮ, ਤੁਸੀਂ ਗੱਲਾਂ ਹੀ ਪਤਾ ਨਹੀਂ ਕਿੱਦਾਂ ਦੀ ਕਰਦੇ ਪਏ, ਮੈਨੂੰ ਤਾਂ ਸਮਝ ਨਹੀਂ ਆ ਰਹੀ ਤੁਹਾਡੀ ਗੱਲ। ਪਰੇ ਹੋ ਯਾਰ, ਲਾਈ ਨਹੀਂ ਜਾ।
ਐ ਜਿੱਦਾਂ ਦੀ ਗੱਲਾਂ ਕਰ, ਲੰਮਾ ਪੈ ਜਾਣਾ ਤੇ।
ਚਲੋ ਠੀਕ ਹੈ, ਬਹੁਤ ਬਹੁਤ ਸ਼ੁਕਰੀਆ, ਬਾਏ।
ਨਹੀਂ, ਇੱਕ ਪੁੱਛ ਲਓ ਹੋਰ।
ਲੰਮਾ ਤਾਂ
ਹਾਂਜੀ
ਇੱਕ ਹੋਰ ਪੁੱਛ ਲਓ, ਕੋਈ ਨਹੀਂ, ਹੋਰ ਕੋਈ ਪੁੱਛ ਲਓ।
ਮੈਮ ਮੈਜਿਕ ਦਿਖਾਵੇ ਬੰਦਾ ਕੋਈ ਤਾਂ ਵਧੀਆ, ਬੜਾ ਤਗੜਾ
ਉਹ ਪਰ ਆਵਾ ਦੋ ਮਿੰਟ ਰੁਕ ਦੇ।
ਮੈਂ ਅੱਛਾ ਮਿਊਜ਼ੀਸ਼ੀਅਨ ਹੈ।
ਮੈਜੀਸ਼ੀਅਨ ਹੈ, ਬਹੁਤ ਤਗੜਾ।
ਚਲੋ ਚਲੋ ਯਾਰ, ਮੈਜੀਸ਼ੀਅਨ ਆਵੇ।
ਮੈਂ ਖੜੇ ਖਲੋਤੇ ਜੇਬ ਚ ਪੈਸੇ ਕੱਢ ਲੈਂਦਾ।
ਅੱਛਾ
ਤੀਹ ਰੁਪਏ ਦੇ ਕਾਰਡ ਲੈ ਗਏ ਹੋ ਤਾਂ ਹੈ ਹੀ ਨਹੀਂ ਤੀਹ ਰੁਪਏ।
ਚੱਲ ਦੱਸ
ਮਿਊਜ਼ੀਸ਼ੀਅਨ ਹੈ ਜਾਂ ਮੈਂ ਮਤਲਬ ਮੈਜਿਕ ਕਰਦੇ ਆ?
ਕਰ ਸਕਦਾ।
ਹਾਂਜੀ ਮੈਡਮ।
ਕਰ ਸਕਦੇ।
ਓਕੇ, ਕਰੋ ਕੁਝ ਟਰਾਈ ਆਪਣਾ ਟਰਾਈ।
ਮੈਡਮ, ਪਹਿਲਾਂ ਇਹਨੂੰ ਦੇ ਪਿੱਛੇ ਕਰੋ, ਵੇ ਕਰਦਾ।
ਕਰਦੇ ਮੈਜਿਕ, ਕਰਦੇ ਮੈਜਿਕ ਕਰ।
ਕਰਦੇ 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 ਕੋਈ ਵੀ ਕਾਰਡ ਕਾਰਡ ਦਿਖਾ ਦੇ, ਦਿਖਾ ਦੇ, ਦਿਖਾ ਦੇ।
ਇਹ ਸ਼ਰਟ ਲਾ ਕੇ ਦਿਖਾ ਤੁਹਾਨੂੰ।
ਆਏ
ਇੱਕ ਮਿੰਟ, ਇੱਕ ਮਿੰਟ ਯਾਰ, ਪਹਿਲੇ ਫੂਕਾ ਨਹੀਂ
ਆਇਆ ਯਾਰ।
ਮੈਡਮ ਭਈਆ ਫੋਕਸ ਕਰਨਾ ਬੜਾ ਸਹੀ ਹੈ ਮੈਜਿਕ।
ਦੇਈਦੀ ਹੁੰਦੀ ਯਾਰ।
ਪੱਕਾ ਜਵਾਰੀ।
ਵਾਇਆ।
ਚੱਲ ਬਹੁਤ ਸੋਹਣਾ
ਇੱਕ ਕਾਰਡ ਘਰੇ ਲੈ ਗਿਆ।
ਜੋਕਰ ਨਿਆਣਿਆਂ ਦੇ ਆ।
ਮੈਜਿਕ ਕਰਦਾ।
ਜੋਕਰ ਨਿਆਣਿਆਂ ਦੇ ਆ।
ਬਾਰਾਂ ਤਾਂ ਹੋਈਆਂ ਨਹੀਂ, ਕਹਿੰਦਾ ਆਹੀ ਕੰਮ
ਮੈਡਮ, ਮੈਨੂੰ ਪਹਿਲਾਂ ਪਿੱਛੇ ਤੇ ਗੌਰ ਨਾਲ ਦੇਖੋ, ਤੁਸੀਂ ਮੂੰਹ ਵੱਲ ਨਾ
ਅੱਛਾ ਅੱਛਾ, ਹਾਂ ਹਾਂ।
ਇਹ ਆ ਮਾਰਨੇ ਨੇ।
ਕਰੋ ਮਾਈਕ ਮੇਰੇ।
ਅੱਛਾ,
ਸਭ ਤੋਂ ਪਹਿਲਾਂ ਮੈਡਮ ਮੈਂ ਸ਼ਫਲ ਦਵਾਂਗਾ।
ਹੂੰ
ਚੱਲ ਚੱਲ
ਤੁਹਾਡੀ ਆਵਾਜ਼ ਇਹਨੇ ਕੈਚ ਕਰਨੀ ਹੈ ਤਾਂ ਕਰਕੇ।
ਉਹ ਕੋਈ ਨਾ, ਆਵਾਜ਼ ਦੀ ਕੋਈ ਰੋਲ ਨਹੀਂ।
ਲਿਆਓ ਮੈਡਮ ਮੈਂ ਚੱਲ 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 ਚੱਲ
ਉਹਦੇ ਉਹਦੇ ਸਿੰਪਲ ਆਪਾਂ ਇੱਕੋ ਚੀਜ਼ ਕਰਾਂਗੇ ਮੈਡਮ, ਜ਼ਿਆਦਾ ਆਪਾਂ ਵਧਾਉਣ ਦੀ ਲੋੜ ਨਹੀਂ ਹੈਗੀ।
ਚੱਲ ਵੀ ਬਹੁਤ ਸੋਹਣਾ
ਆਪਾਂ ਕੀ ਕਰਦੇ ਆ, ਸਿੰਪਲ ਤੁਸੀਂ ਮੈਨੂੰ ਨਾ ਜਸਟ ਕਿਤੇ ਵੀ, ਇੱਕ ਮਿੰਟ, ਜਿੱਥੇ ਤੁਹਾਡਾ ਦਿਲ ਕਰੇ ਨਾ, ਮੈਨੂੰ ਜਸਟ ਸਟਾਪ ਕਹਿ ਦਿਓ।
ਸਟਾਪ।
ਇੱਥੇ ਮੈਡਮ ਅੱਗੇ ਤਾਂ ਨਹੀਂ ਬਦਲਣਾ ਚਾਹੁੰਦੇ?
ਨਹੀਂ ਨਹੀਂ, ਬਸ।
ਚੱਲ ਫਿਰ ਕਾਰਡ ਦੇ ਦਿਓ। ਸਾਰਿਆਂ ਨੂੰ ਦਿਖਾ ਦਿਓ, ਮੈਨੂੰ ਨਾ ਦਿਖਾਈਓ,
ਵਾਏ ਕੱਢੋ ਵਾਏ ਖਾ ਦੇ ਲੈ ਦੇ ਲੈ ਦੇ ਲੈ ਦੇ ਲਿਆ
ਦਿਖਾ ਦਿਓ ਕੈਮਰੇ 'ਚ।
ਕੈਮਰੇ 'ਚ ਵੀ ਦਿਖਾ ਦਿਓ।
ਲੈ ਉਹ ਲੈ ਲਿਆ ਜੇਬੇ ਪਾਵਾਂ ਮੈਂ।
ਇਦਾਂ ਨਹੀਂ, ਇਦਾਂ।
ਦਿਹਾੜੀ ਪਾਈ ਜਾਂਦਾ ਅੱਜ।
ਓਕੇ ਆ ਜਾ।
ਓਕੇ,
ਆਇਆ ਆਇਆ।
ਹਾਂ
ਟਿੱਕੀ ਵਾਲਾ ਦੇਖ ਲਿਆ।
ਅਹ ਸਾਰਿਆਂ ਨੇ ਦੇਖ ਲਿਆ ਕਾਰਡ? ਜਸਟ ਮੈਡਮ ਮੇਰੇ ਵੱਲ ਦੇਖੋ, ਫੋਕਸ ਕਰੋ, ਇਮੇਜਿਨ ਕਰੋ ਇੱਥੇ ਬਲੈਕ ਬੋਰਡ ਲੱਗਾ, ਤੁਸੀਂ ਉਹ ਕਾਰਡ ਡਰਾ ਕਰ ਰਹੇ ਹੋ।
ਭਾਈ ਮਾੜਾ ਸਾਈਡ ਹੋਇਓ, ਬਲੈਕ ਬੋਰਡ ਲੱਗਿਆ।
ਠੀਕ ਹੈ।
ਅੱਠ ਚਿੜੀ ਦਾ
ਓ
ਉਹ ਕਾਰਡ ਤਾਂ ਦਿਓ।
ਕਾਰਡ ਦਿਓ, ਕਾਰਡ ਦਿਓ, ਕਾਰਡ ਦਿਓ।
ਹੱਥ ਮਿਲਾਓ ਬਹੁਤ ਸੋਹਣਾ
ਓਏ
ਇਹ ਕਿੱਦਾਂ ਕੀਤਾ ਮੈਜਿਕ?
ਸਰੋਪਾ।
ਕੀਤਾ ਕਿੱਦਾਂ, ਮੈਂ ਦੱਸੋ,
ਉਹ ਮੈਂ ਹਾਰ ਲੈ ਕੇ ਆਇਆ ਉਧਰੋਂ।
ਹਾਂਜੀ
ਇਹ ਕਿੱਦਾਂ ਕੀਤਾ ਮੈਜਿਕ?
ਆ ਕਾਰਡ ਦੇ ਪਿੱਛੇ ਨਾ ਉਹ ਲੱਗੇ ਆ।
ਓਏ ਓਏ ਓਏ, ਉਹ ਪਰਸਨ ਵਾਲਾ ਕਾਰਡ, ਇਹ ਪਰਸਨ ਵਾਲਾ ਦੱਸ ਸਕਦਾ ਤੁਹਾਡੇ ਮਾਈਂਡ 'ਚ ਕਿਹੜਾ ਪਰਸਨ ਦਾ ਨਾਮ ਚੱਲਦਾ ਵਾ?
ਮੈਡਮ, ਮੈਂ ਤੁਹਾਨੂੰ ਦੱਸਦਾ ਮੇਰੇ ਕੋਲ ਕੀ ਰਹਿਣਾ ਵਾ।
ਦਿਖਾ, ਦੱਸ ਦਿਓ।
ਆਹਾਂ,
ਆਪਣੇ ਕ੍ਰਸ਼ ਦਾ ਨਾਮ ਦੱਸ ਦਿਓ ਮੈਡਮ।
ਫੋਨ ਹੈਗਾ ਮੈਡਮ ਤੁਹਾਡੇ ਕੋਲ?
ਹਾਂਜੀ ਹੈਗਾ।
ਬਹੁਤ ਤਗੜਾ ਮੈਜੀਸ਼ੀਅਨ ਹੈ।
ਤੁਹਾਡਾ ਫੋਨ ਖੋਲ ਕੇ ਦਿਖਾ ਦੇਗਾ।
ਇਹ ਖੜੇ ਖੜੇ ਪੈਸੇ ਵੀ ਕਰ ਲੈਂਦਾ।
ਮੈਡਮ ਪੈਸੇ ਦੇ
ਹੈਲੋ।
ਫੋਨ ਚੋ ਗੂਗਲ ਪੇ।
ਓਏ ਹੋਏ, ਉਹ ਦੇ
ਜਸਟ ਇੱਕ ਵਾਰੀ ਲੌਕ ਖੋਲਿਓ।
ਓਕੇ।
ਨਹੀਂ ਨਹੀਂ ਨਹੀਂ, ਦੇਖਣਾ ਨਹੀਂ ਉਹਨੇ।
ਨਹੀਂ ਪਿੱਛੇ ਗੱਲ ਹੈ।
ਸਾਨੂੰ ਵੀ ਨਾ ਦਿਖਾਓ, ਇਹ ਹੈਕ ਕਰ ਲੈਂਦਾ ਪਿੱਛੋਂ।
ਓਏ ਫੋਨ ਹੀ ਲੈ ਚੱਲਾ ਈ।
ਉਹ ਭੱਜਣ ਲੱਗਾ। ਓਏ ਐਕਟਿਵ ਵਾਲਾ ਉੱਪਰ ਕਰ।
ਚਲੋ ਚੱਲੇ ਚੱਲੇ, ਕਰੀ ਸਟਾਰਟ ਭਾਈ।
ਸਿੱਧਾ ਮੇਰੇ ਵੱਲ ਜਿੱਦਾਂ ਮੈਂ ਬੋਲਿਆ।
ਆਇਓ ਆਇਓ ਜਾਦੂ।
ਫੋਨ ਬੰਦ ਕਰ।
ਉਹ ਨਹੀਂ ਨਹੀਂ ਨਹੀਂ,
ਓਏ ਉਹ ਮੱਕੀ ਭਰਾਵਾ।
ਉਹ ਨਹੀਂ ਹੈ।
ਬੜੇ ਸਹੀ ਚੀਜ਼ ਨਾ ਨਿਕਲ।
ਇਹਨੇ ਕਦੋਂ ਸਿੱਖ ਲਿਆ ਏਦਾਂ ਦਾ?
ਜਸਟ ਮੈਡਮ ਇੱਕ ਵਾਰੀ ਲੌਕ ਖੋਲਿਓ। ਖੁੱਲ ਗਿਆ।
ਹੋਰ ਸਪੋਰਟ ਦੇਣ ਲੱਗ ਗਿਆ।
ਸਿੰਪਲ ਆਪਾਂ ਕੀ ਕਰਦੇ, ਇੱਕੋ ਚੀਜ਼ ਕਰਾਂਗੇ, ਜ਼ਿਆਦਾ ਮਤਲਬ ਚੀਜ਼ ਕਰਨੀ ਨਹੀਂ ਆਪਾਂ।
ਫੋਨ ਤੁਹਾਡਾ ਖਤਰੇ 'ਚ ਆ।
ਕੀ ਬਾਤ ਹੈ।
ਫੋਨ ਲੌਕ ਕਰ ਦੇਣਾ, ਲੌਕ ਕਰਕੇ ਇੱਕ ਮਿੰਟ ਮੈਡਮ,
ਉਹ ਭਰਾ।
ਸਾਰਾ ਬਰੋਲੀ ਆ।
ਫੋਨ ਲੌਕ ਹੈ, ਕੈਮਰੇ ਹੀ ਦੇਖ ਲਓ। ਜਸਟ ਆਪਾਂ ਪਹਿਲੇ ਲੈਟਰ ਬਾਰੇ
ਮੈਡਮ ਵੀ ਕਹਿੰਦੇ ਕੰਮ ਖਤਰੇ ਵਾਲਾ।
ਇੱਕ ਮਿੰਟ ਯਾਰ।
ਸੋਚੋ ਮੈਡਮ,
ਹਾਂਜੀ ਹਾਂਜੀ।
ਦੂਜੇ ਬਾਰੇ, ਤੀਜੇ ਬਾਰੇ, ਸਾਰੇ ਬਾਰੇ ਸੋਚੋ।
ਪਹਿਲੇ ਲੈਟਰ।
ਇਹ ਕਿੱਦਾਂ ਕੀਤਾ?
ਆ ਗਈ।
ਸੋ ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਹਾਂ ਤੇ ਗੱਲਬਾਤ ਕਰਦੇ ਹਾਂ, ਤੇ ਇੱਥੇ ਮਹਿੰਦੀਆਂ ਲੱਗਦੀਆਂ ਪਈਆਂ ਨੇ ਕਿਉਂਕਿ ਵਿਆਹ ਦਾ ਸੀਜ਼ਨ ਵੀ ਹੈ, ਘਰਾਂ ਦੇ ਵਿੱਚ ਰੌਣਕਾਂ ਹੈ, ਚਾਵਾਂ ਵਾ। ਸੋ ਗੱਲਬਾਤ ਕਰਦੇ। ਮੈਮ, ਕੀ ਨਾਮ ਹੈ ਤੁਹਾਡਾ?
ਪਿੰਕੀ।
ਅੱਛਾ ਪਿੰਕੀ ਜੀ, ਤੇ ਫਿਰ ਮਹਿੰਦੀ ਲਗਾਉਣ ਆਏ ਹੋ ਅੱਜ?
ਹਾਂਜੀ।
ਵਿਆਹ ਵਾ ਜਾਂ ਵੈਸੇ ਸ਼ੌਂਕ ਨਾਲ?
ਨਹੀਂ, ਵਿਆਹ ਹੀ ਆ।
ਵਿਆਹ ਵਾ। ਕਿਹਨਾਂ ਦਾ?
ਹਾਂਜੀ, ਦੇਵਰ ਹੀ ਹੈ।
ਅੱਛਾ, ਦੇਵਰ ਦਾ ਵਿਆਹ।
ਦੇਵਰ ਦਾ, ਹਾਂਜੀ।
ਲਓ ਜੀ, ਫੇਰ ਤਾਂ ਭਾਬੀਆਂ ਨੂੰ ਸਭ ਤੋਂ ਜ਼ਿਆਦਾ ਚਾਅ।
ਬਿਲਕੁਲ।
ਕੀ ਕੀ ਸੋਚਿਆ ਕਿ ਮਤਲਬ ਸ਼ਾਪਿੰਗ ਹੋ ਗਈ ਸਾਰੀ?
ਬਿਲਕੁਲ। ਹੋ ਗਈ।
ਹੋ ਗਈ ਹੈ।
ਸਾਰਾ ਹੋ ਗਿਆ।
ਹਾਂ।
ਬਿਲਕੁਲ।
ਅੱਜ ਕੱਲ੍ਹ ਜਿਵੇਂ ਵਿਆਹਾਂ ਦੇ ਵਿੱਚ ਨਾ ਟ੍ਰੈਂਡ ਹੁੰਦਾ ਵੱਖਰੀਆਂ ਵੱਖਰੀਆਂ ਚੀਜ਼ਾਂ ਕਰਨ ਦਾ, ਕੀ ਸੋਚਿਆ ਕੀ ਕਰਨਾ ਭਾਬੀਆਂ ਨੇ ਰਲ ਕੇ?
ਅਜੇ ਕੁਛ ਜ਼ਿਆਦਾ ਤਾਂ ਨਹੀਂ, ਏਦਾਂ ਦਾ ਤਾਂ ਜ਼ਿਆਦਾ ਨਹੀਂ।
ਹੂੰ ਜ਼ਿਆਦਾ ਨਹੀਂ?
ਨਹੀਂ, ਬਸ ਕੱਪੜਿਆਂ ਦਾ ਹੀ ਆ, ਕੱਪੜਿਆਂ ਦੇ ਕੱਪੜਿਆਂ ਦੇ ਕਰ ਆਏ ਆ, ਕੱਪੜਿਆਂ ਦੇ ਜਿਊਲਰੀ।
ਓਕੇ। ਭਾਬੀ ਅੱਛਾ, ਕੱਪੜਿਆਂ ਦਾ। ਵੈਸੇ ਨਾ ਵੈਸੇ ਨਾ ਜਿੰਨੀਆਂ ਵੀ ਮਤਲਬ ਔਰਤਾਂ ਕੁੜੀਆਂ ਹੁੰਦੀਆਂ ਨਾ, ਉਹਨਾਂ ਨੂੰ ਮਸੀ ਹੁੰਦਾ ਕਿ ਸਜਣਾ ਸਵਰਨਾ, ਅਸੀਂ ਮਹਿੰਦੀ ਲਾਉਣੀ ਆ।
ਹਾਂ, ਉਹ ਪਹਿਲੇ ਉਹ ਪਹਿਲੇ।
ਹੂੰ ਤੇ ਭਾਬੀਆਂ ਦਾ ਮੇਨ ਜਿਹੜਾ ਹੁੰਦਾ ਨਾ ਪੂਰੇ ਵਿਆਹ ਦੇ ਵਿੱਚ ਹੁੰਦਾ ਕਿ ਸੁਰਮਾ ਪਾਉਣਾ, ਉਹਨੂੰ ਲੈ ਕੇ ਕਿੰਨਾ ਕੁ ਚਾਅ ਹੈਗਾ?
ਹਾਂਜੀ ਹਾਂਜੀ, ਹੈਗਾ ਹੈਗਾ। ਉਹ ਪਹਿਲੇ ਰੱਖ ਕੇ ਰੱਖੀ ਹੁੰਦੀ ਹੈ ਇਹ ਭੈਣ।
ਠੀਕ। ਅੱਛਾ, ਠੀਕ ਹੈ। ਚਲੋ ਤੁਹਾਨੂੰ ਨਾ ਅਸੀਂ ਬੁਝਾਰਤਾਂ ਪੁੱਛਦੇ ਹਾਂ, ਕਿਉਂਕਿ ਵਿਆਹ ਦੀ ਗੱਲ ਹੋਈ ਹੈ, ਪੁਰਾਣੀਆਂ ਚੀਜ਼ਾਂ, ਪੁਰਾਣੀ ਸੱਭਿਅਤਾ, ਬਹੁਤ ਸਾਰੀਆਂ ਚੀਜ਼ਾਂ ਜੁੜੀਆਂ ਹੁੰਦੀਆਂ ਨਾ। ਤੇ ਵਿਆਹਾਂ ਦੇ ਸੀਜ਼ਨ ਦੇ ਵਿੱਚ ਪਹਿਲਾਂ ਜਿਵੇਂ ਨਾ ਘਰਾਂ ਦੇ ਵਿੱਚ ਇਕੱਠ ਹੁੰਦਾ ਸੀ ਤੇ ਦਾਦੀ ਨਾਨੀ ਸਾਰੇ ਇਕੱਠੇ ਹੋਣਾ, ਬੁਝਾਰਤਾਂ ਪੁੱਛਣੀਆਂ ਇੱਕ ਦੂਜੇ ਨੂੰ।
ਹੂੰ, ਬਿਲਕੁਲ ਬਿਲਕੁਲ। ਹੂੰ,
ਤੁਹਾਡੇ ਕੋਲ ਹੀ ਬੁਝਾਰਤਾਂ ਪੁੱਛਦੇ ਹਾਂ।
ਵੈਸੇ ਤਾਂ ਭੁੱਲ ਹੀ ਗਈ ਆ, ਪੁੱਛਦੇ ਹੁੰਦੇ ਸੀ ਦਾਦੀ, ਪਰ ਹੁਣ ਭੁੱਲ ਗਈ ਆ।
ਚਲੋ ਫਿਰ ਵੀ ਕੋਸ਼ਿਸ਼। ਹਾਂ, ਪੁੱਛਦੇ ਹੁੰਦੇ ਸੀ ਨਾ, ਭੁੱਲ ਗਈ ਆ। ਅੱਛਾ ਚਲੋ ਤੁਹਾਨੂੰ ਅਸੀਂ ਪੁੱਛਦੇ ਹਾਂ।
ਨਹੀਂ।
ਲੰਮਾ ਸਲੰਮਾ ਆਦਮੀ, ਪਰਛਾਵਾਂ ਉਹਦਾ ਹੈ ਹੀ ਨਹੀਂ।
ਲੰਮਾ ਪਤਾ
ਕੁਛ ਗੈਸ ਕਰੋ, ਕਈ ਵਾਰ ਤੁੱਕਾ ਵੀ ਲੱਗਦਾ, ਸਹੀ ਲੱਗ ਜਾਂਦਾ ਈ।
ਲੰਮ ਲੰਮਾ ਪਰਮਾ ਆਦਮੀ ਕਿੱਦਾਂ ਫਿਰ ਬੋਲਿਓ?
ਲੰਮਾ ਸਲੰਮਾ ਆਦਮੀ, ਪਰਛਾਵਾਂ ਉਹਦਾ ਹੈ ਹੀ ਨਹੀਂ।
ਪਰਛਾਵਾਂ ਦਾ ਹੈ ਨੀ ਦੀਦੀ। ਨਹੀਂ ਨਹੀਂ, ਇਹ ਸੁਣਿਆ ਵੀ ਨਹੀਂ ਮੈਂ।
ਸੁਣੇ, ਕੁਛ ਟਰਾਈ ਤੇ ਕਰੋ, ਕੀ ਹੋ ਸਕਦਾ ਲੰਮਾ ਸਲੰਮਾ ਆਦਮੀ?
ਲੰਮਾ ਲੰਮਾ ਆਦਮੀ,
ਚੀਜ਼ ਆ ਕੋਈ, ਇੰਨਾ ਦੱਸਤਾ ਮੈਂ ਤੁਹਾਨੂੰ।
ਨਹੀਂ, ਆਈਡੀਆ ਵੀ ਨਹੀਂ ਲੱਗਣ ਦਿਆ।
ਸ਼ਾਇਦ ਇੱਥੇ ਮੌਜੂਦ ਵੀ ਹੋਵੇ ਉਹ ਚੀਜ਼।
ਲੰਮਾ ਆਦਮੀ, ਨਹੀਂ, ਬਿਲਕੁਲ ਨਹੀਂ ਮੈਮ।
ਨਿੱਕੀ ਜਿਹੀ ਟੋਕਰੀ, ਉਹਦੇ ਸਿਰ ਸਵਾਹ ਦੀ ਟੋਕ
ਹਾਏ, ਭੁੱਲ ਗਏ।
ਨਿੱਕੀ ਜਿਹੀ ਛੋਕਰੀ, ਉਹਦੇ ਸਿਰ ਸਵਾਹ ਦੀ ਟੋਕਰੀ।
ਨਹੀਂ ਮੈਡਮ, ਸੱਚੀ ਬਿਲਕੁਲ ਬੁਝਾਰਤਾਂ ਭੁੱਲ ਗਿਆ, ਆਈਡੀਆ ਵੀ ਨਹੀਂ ਲੱਗਣ ਦੇ ਆ।
ਚਲੋ ਮੈਂ ਹਿੰਟ ਦਿੰਨੀ ਤੁਹਾਨੂੰ। ਪੁਰਾਣੇ ਸਮਿਆਂ ਦੇ ਵਿੱਚ ਨਾ ਹਰੇਕ ਘਰ ਦੇ ਵਿੱਚ ਉਹ ਚੀਜ਼ ਹੁੰਦੀ ਸੀਗੀ ਬਜ਼ੁਰਗਾਂ ਦੇ ਕੋਲ, ਜ਼ਿਆਦਾਤਰ ਬਜ਼ੁਰਗਾਂ ਕੋਲ ਹੁੰਦੀ ਸੀ ਉਹ ਚੀਜ਼।
ਨਿੱਕੀ
ਨਿੱਕੀ ਜਿਹੀ ਛੋਕਰੀ, ਉਹਦੇ ਸਿਰ ਸਵਾਹ ਦੀ ਟੋਕਰੀ।
ਹੱਥ 'ਚ ਹੀ ਰੱਖਦੇ ਹੁੰਦੇ ਸੀ ਕਿੱਦਾਂ, ਜਿਸ ਤਰ੍ਹਾਂ ਉਹਨਾਂ ਦੇ ਕੋਲ ਹੀ।
ਨਹੀਂ, ਘਰਾਂ ਦੇ ਵਿੱਚ ਪਈਆਂ ਹੁੰਦੀਆਂ ਸੀ ਚੀਜ਼ਾਂ।
ਨਿੱਕੀ ਜਿਹੀ, ਬਿਲਕੁਲ ਨਹੀਂ ਆਏ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਨਹੀਂ, ਚਲੋ ਟੰਗ ਟਵਿਸਟਰ ਕਰ ਲਓ ਟਰਾਈ, ਉਹ ਤੇ ਕਰ ਸਕਦੇ ਨਾ। ਦੱਦੂ ਦੀ ਦ- ਪੰਜ ਵਾਰੀ ਟਰਾਈ ਕਰਨਾ। ਦੱਦੂ ਦੀ ਦਾਦੀ ਦੇ ਦੋ ਦੰਦ ਦੁਖਦੇ, ਦੰਦਾਂ ਦੀ ਦੁਕਾਨਦਾਰ ਦੰਦਾਂ ਦੀ ਦਵਾਈ ਦੇ।
ਬਸ ਦੱਦੂ ਦੀ ਦਾਦੀ ਤੱਕ ਹੀ ਰਹਿ ਜਾਣਾ ਮੈਂ।
ਕਰੋ ਤਾਂ ਸਹੀ ਟਰਾਈ।
ਦੱਦੂ ਦੀ ਦਾਦੀ ਦੇ ਦੋ ਦੰਦ, ਇੱਕ ਟੁੱਟ ਗਿਆ, ਇੱਕ ਰਹਿ ਗਿਆ।
ਦੱਦੂ ਨਹੀਂ ਨਹੀਂ ਹੈਗੇ ਦੋਨੇ ਹੀ ਦੁਖਦੇ ਆ।
ਚਲੋ ਭਾਜੀ ਟਰਾਈ ਕਰੂਗੀ।
ਜੀ ਦੱਸੋ। ਦੱਦੂ ਦੀ ਦਾਦੀ ਦੇ ਦੋ ਦੰਦ ਦੁਖਦੇ, ਦੰਦਾਂ ਦੀ ਦੁਕਾਨਦਾਰ ਦੰਦਾਂ ਦੀ ਦਵਾਈ ਦੇ। ਨਾਨ ਸਟਾਪ ਪੰਜ ਵਾਰੀ ਬੋਲਣਾ।
ਨਹੀਂ ਬੋਲਿਆ ਜਾਣਾ। ਦੱਦੂ ਦੀ ਦਾਦੀ ਦੇ ਦੋ ਦੰਦ ਦੁੱਖ ਦੇ,
ਹੂੰ ਹਾਂ, ਦੰਦਾਂ ਦੀ ਦੁਕਾਨਦਾਰ ਆ, ਦੰਦਾਂ ਦੀ ਦਵਾਈ ਦੇ।
ਫਿਰ ਬੋਲਿਓ।
ਦੱਦੂ ਦੀ ਦਾਦੀ ਦੇ ਦੋ ਦੰਦ ਦੁਖਦੇ, ਦੰਦਾਂ ਦੀ ਦੁਕਾਨਦਾਰ ਆ, ਦੰਦਾਂ ਦੀ ਦਵਾਈ ਦੇ।
ਦੱਦੂ ਦੀ ਦਾਦੀ ਦੇ ਦੋ ਦੰਦ ਦੁਖਦੇ,
ਦੰਦਾਂ ਦੀ ਦੁਕਾਨ ਤੇ ਜਾਣਾ,
ਦੰਦਾਂ ਦੀ ਦਵਾਈ ਦੇ ਦੇ।
ਕਿਹਨੂੰ ਕਹਿਣਾ?
ਡਾਕਟਰ ਨਹੀਂ ਕਵਾਂਗੇ।
ਦੁਬਾਰਾ ਕਰੋ।
ਤੁਹਾਡੀ ਚਿਕਸ ਬੜੀਆਂ ਸੋਹਣੀਆਂ ਲੱਗਣ ਦੀਆਂ।
Thank you. ਦੱਸੋ।
ਦੱਦੂ ਦੀ ਦਾਦੀ ਦੇ ਦੋ ਦੰਦ, ਡਾਕਟਰ ਕੋ ਗਿਆ।
ਦੱਦੂ ਦੀ ਦਾਦੀ ਦੇ ਦੋ ਦੰਦ ਦੁਖਦੇ, ਦੰਦਾਂ ਦੀ ਦੁਕਾਨ ਤੇ ਜਾਣਾ, ਦਵਾਈ
ਦਾਦੀ ਦੇ ਦੋ ਦੰਦ।
ਆਜੋ ਆਜੋ ਤੁਸੀਂ ਆਜੋ।
ਆ
ਪਹਿਲਾਂ ਨਾਮ ਦੱਸੋ, ਪਹਿਲਾਂ ਨਾਮ।
ਦਵਾਈ ਲੈਣ ਨਹੀਂ, ਮਾਈਕ ਦੇ ਮੂਹਰੇ ਤਾਂ ਮੇਰੇ ਤੋਂ ਨਹੀਂ ਬੋਲਿਆ ਜਾਣਾ।
ਨਹੀਂ, ਟਰਾਈ ਕਰਨ ਚ ਕੀ ਜਾਂਦਾ?
ਦੱਦੂ ਦੀ ਦਾਦੀ ਦੇ
ਦੋ ਦੰਦ ਦੁਖਦੇ, ਦੰਦਾਂ ਦੀ ਦਵਾ ਬੋਲੋ ਤਾਂ ਸਹੀ।
ਦੱਦੂ ਦੀ ਦਵਾਈ ਦੇ, ਦੋ ਦੰਦ ਦੁਖਦੇ।
ਚਲੋ ਸੁਣੋ, ਪਹਿਲਾਂ ਨਾਮ ਦੱਸੋ ਆਪਣਾ।
ਬਿੰਦੂ ਸ਼ਰਮਾ।
ਕਿੰਨਾ ਕੁ ਚਾਅ ਵਿਆਹ ਦਾ ਦਿਓਰ ਦੇ?
ਬਹੁਤ ਚਾਅ ਤਾਂ ਬਹੁਤ ਆ, ਕਿਉਂਕਿ ਦੋ ਮਹੀਨੇ ਹੋ ਗਏ ਸ਼ਾਪਿੰਗ ਹੀ ਚੱਲੀ ਜਾਂਦੀ ਸਾਡੀ।
ਅੱਛਾ, ਚਲੋ ਕਰੋ ਟਰਾਈ ਫਿਰ। ਦੱਦੂ ਦੀ ਦਾਦੀ ਦੇ ਦੋ ਦੰਦ ਦੁਖਦੇ, ਦੰਦਾਂ ਦੀ ਦੁਕਾਨਦਾਰ ਆ, ਦੰਦਾਂ ਦੀ ਦਵਾਈ ਦੇ।
ਦੱਦੂ ਦੀ ਦਾਦੀ ਦੇ ਦੋ ਦੰਦ ਦੁਖਦੇ, ਦੰਦਾਂ ਦੀ ਦੰਦਾਂ ਦੇ ਦੁਕਾਨਦਾਰਾ ਦਵਾਈ ਦੇ।
ਹੂੰ ਨਹੀਂ, ਰਿਪੀਟ ਕਰੋ।
ਨਹੀਂ, ਦੱਦੂ ਦੱਦੂ ਦੀ ਦਾਦੀ ਦੇ ਦੋ ਦੰਦ ਦੁਖਦੇ, ਦੰਦਾਂ ਦੀ ਦੁਕਾਨ ਤੇ ਜਾਣਾ, ਦੁਕਾਨਦਾਰਾ ਦਵਾਈ ਦੇ। ਨਹੀਂ ਬੋਲਿਆ ਸਹੀ ਹੈ ਮੈਂ? ਇੱਕ ਵਾਰੀ ਤਾਂ ਦੱਸੋ ਸਹੀ।
ਦੱਦੂ ਦੀ ਦਾਦੀ ਦੇ ਦੋ ਦੰਦ ਦੁਖਦੇ, ਦੰਦਾਂ ਦੇ ਦੁਕਾਨਦਾਰ ਆ, ਦੰਦਾਂ ਦੀ ਦਵਾਈ ਦੇ।
ਦੱਦੂ ਦੀ ਦਾਦੀ ਦੇ ਦੋ ਦੰਦ ਦੁਖਦੇ, ਦੰਦਾਂ ਦੇ ਦੁਕਾਨਦਾਰਾ
ਆਜੋ ਇੱਧਰ, ਇੱਧਰ ਆਓ।
ਦੋ ਦਵਾਈ ਦੇ, ਦੋ ਦਵਾਈ ਦੇ।
ਦਵਾਈ ਦੇ।
ਤੁਸੀਂ ਕਰੋ ਟਰਾਈ ਹੁਣ।
ਦੱਦੂ ਦੀ ਦਾਦੀ ਦੇ ਦੋ ਦੰਦ ਦੁਖਦੇ ਦੇ ਦੰਦਾਂ ਦੇ ਦੁਕਾਨਦਾਰਾ ਦਵਾਈ ਦੇ।
ਦੁਕਾਨਦਾਰਾ ਦਵਾਈ।
ਮੁਸ਼ਕਲ ਹੈ ਮੈਨੂੰ, ਤੁਹਾਡੇ ਵਾਂਗੂ ਨਹੀਂ ਬੋਲ ਸਕਦੇ, ਤੁਹਾਡੇ ਵਾਂਗੂ ਨਹੀਂ।
ਟਰਾਈ ਕਰਨੀ ਅੰਸ਼ੂ।
ਮੈਮ, ਕੀ ਨਾਮ ਹੈ ਤੁਹਾਡਾ?
ਇਹਨਾਂ ਨੇ ਬਿਲਕੁਲ ਨਹੀਂ ਬੋਲਣਾ,
ਅੰਸ਼ੂ ਸ਼ਰਮਾ।
ਮੈਂ
ਇਹ ਬਿਲਕੁਲ ਨਹੀਂ ਬੋਲਣਗੇ।
ਅੰਸ਼ੂ।
ਭਰਾ ਦੇ ਵਿਆਹ ਦਾ ਕਿੰਨਾ ਕੁ ਚਾਅ? ਇੱਧਰ ਤੇ ਦੇਖੋ।
ਤੁਹਾਨੂੰ ਚਾਵਾ ਏਦਾਂ ਬੋਲ ਦੋ।
ਹੈ, ਬਹੁਤ ਚਾਅ ਵਾ।
ਬਹੁਤ ਚਾਅ ਆ। ਹਾਂਜੀ।
ਤੇ ਤੁਸੀਂ ਕਰੋਗੇ ਟਰਾਈ ਫੇ?
ਨਹੀਂ, ਮੈਂ ਨਹੀਂ ਕਰਨਾ।
ਅੱਛਾ, ਟਰਾਈ ਨਹੀਂ ਕਰਨਾ।
ਨਹੀਂ ਨਹੀਂ।
ਅੱਛਾ, ਤੁਹਾਡੇ ਘਰ ਵਿਆਹ ਦਾ ਮਾਹੌਲ ਹੈ ਹਨਾ, ਮਤਲਬ ਕਿ ਘੋੜੀਆਂ, ਸੁਹਾਗ ਇਹ ਆਮ ਤੌਰ ਤੇ ਗਾਏ ਜਾਂਦੇ ਆ।
ਅੱਜ
ਕੁਛ ਯਾਦ ਆ? ਦੋ ਲਾਈਨਾਂ ਸੁਣਾ ਦਿਓ।
ਉਹ ਵੱਡੇ ਜੀ ਕੋ ਕਵਾਂ ਅੱਜ ਕੱਲ ਵੀ ਸੀ ਬਿਠਾਇਆ, ਅੱਜ ਵੀ ਹੈ, ਪਰ ਅਸੀਂ ਨਹੀਂ ਬੋਲਿਆ ਵੱਡਿਆਂ ਨੇ, ਅਸੀਂ ਭੁੱਲ ਗਏ ਆ।
ਹਾਂ, ਅੱਛਾ, ਜਿਹਨੂੰ ਅੱਜ ਕੱਲ ਦੇ ਜਵਾਕ ਲੇਡੀ ਸੰਗੀਤ ਤੇ ਪੁਰਾਣੇ ਸਮੇਂ ਦੇ ਵਿੱਚ ਗਾਉਣ ਕਹਿੰਦੇ ਹੁੰਦੇ ਸੀ ਨਾ।
ਅਸੀਂ ਡੀਜੇ ਬਸ ਭੰਗੜਾ ਹੀ ਪਾ ਸਕਦੇ ਹਾਂ।
ਅੱਛਾ, ਭੰਗੜਾ ਹੀ ਪਾ ਸਕਦੇ। ਤੇ ਕਿਹੜਾ ਗਾਣਾ ਰਿਪੀਟ ਤੇ ਚੱਲਣਾ?
ਨਹੀਂ, ਉਹ ਮੈਂ ਏਦਾਂ ਨਹੀਂ ਕਰਨਾ,
ਨਹੀਂ ਨਹੀਂ, ਭਾਬੀਆਂ ਨੇ ਤਾਂ ਪਹਿਲੀ ਲਿਸਟਾਂ ਬਣਾਈਆਂ ਹੁੰਦੀਆਂ।
ਏਦਾਂ ਨਹੀਂ ਜੋ ਲੱਗੂਗਾ। ਨਹੀਂ ਨਾ, ਨਹੀਂ ਕੁਝ ਵੀ।
ਅੱਛਾ, ਜੋ ਲੱਗੇਗਾ ਉੱਤੇ।
ਆਪਾਂ ਨੂੰ ਬਸ ਇਹ ਆ ਕਿ ਕੱਪੜੇ ਦੇਖ ਲਈਏ, ਪਾ ਲਈਏ, ਜੁਐਲਰੀ ਦੇਖ ਲਈਏ, ਸਜਾ ਲਈਆਂ।
ਕਾਲਾ ਡੋਰੀਆ
ਆਹ ਦੇਖ,
ਚੱਲ
ਕੁੰਡੇ ਨਾਲ ਅੜਿਆ
ਚਲੋ ਸੁਣਾ ਦਿਓ,
ਭਾਬੀ ਬੋਲੋ ਫਿਰ,
ਈ ਓਏ,
ਸੁਣਾਓ ਸੁਣਾਓ ਸੁਣਾਓ।
ਬੋਲੋ ਬੋਲੋ।
ਛੋਟਾ ਦੀ ਵੀ ਉਹ ਕੈਮਰਾ ਨਾਲ ਲੈ ਕੇ ਉਹ ਮੇਰੇ ਕੋਲ ਨਹੀਂ ਬੋਲਿਆ ਜਾਣਾ।
ਨਹੀਂ ਸੁਣਾਓ ਤੁਸੀਂ, ਦੋ ਦੋ ਬੋਲ ਸੁਣਾ ਦਿਓ।
ਕਾਲਾ ਡੋਰੀਆ ਬੋਲੋ।
ਕੁੰਡੇ ਨਾਲ ਅੜਿਆ ਈ ਓਏ, ਛੋਟਾ ਦੇਵਰਾ ਭਾਬੀ ਨਾਲ ਲੜਿਆ ਈ ਓਏ, ਛੋਟੇ ਦੇਵਰਾ ਤੇਰੀ ਇੱਕ ਭਰਜਾਈ ਵੇ, ਨਾ ਲੜ ਸੋਹਣਿਆ ਤੇਰੀ ਦੂਰ ਭਲਾਈ ਵੇ, ਉਹ ਕਾਲਾ ਹੋ ਰਹੀ ਹਾਂ। Thank you ਜੀ।
Thank you, thank you. So ਗੱਲਾਂ ਤੇ ਗੱਲਾਂ ਪ੍ਰੋਗਰਾਮ ਤੁਹਾਡੇ ਰੂਬਰੂ ਕੀਤਾ ਗਿਆ। ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਸਾਡਾ ਇਹ ਪ੍ਰੋਗਰਾਮ ਚੰਗਾ ਲੱਗਾ ਹੋਵੇਗਾ। ਸੋ ਇਸ ਪ੍ਰੋਗਰਾਮ ਨੂੰ ਅੱਗੇ ਤੁਸੀਂ ਕਿਸ ਲੋਕੇਸ਼ਨ ਤੇ ਵੇਖਣਾ ਚਾਹੁੰਦੇ ਹੋ ਤੇ ਇਹ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਾ ਹੈ, ਸੋ ਜ਼ਰੂਰ ਤੁਸੀਂ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਭੇਜ ਦਿਓ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ। ਜੁੜੇ ਰਹੋ heaven India tv ਦੇ ਨਾਲ। ਧੰਨਵਾਦ।